ਇਹ ਉਪਰਾਲਾ ਮੇਰੇ ਯਾਰਾਂ ਦੋਸਤਾਂ ਵੱਲੋਂ, ਮੇਰੇ ਸੱਜਣਾ ਮਿੱਤਰਾਂ ਵੱਲੋਂ ਤੇ ਮੇਰੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਵੱਲੋਂ ਕੀਤਾ ਗਿਆ। ਮੈਂ ਉਹਨਾਂ ਦਾ ਬਹੁਤ ਰਿਣੀ ਹਾਂ।
ਅ, ਸਾਡੇ ਜਸਦੇਵ ਸੇਖੋਂ ਜੀ ਦਾ ਅੱਜ ਪੰਜਾਹਵਾਂ ਜਨਮ ਦਿਨ ਹੈ।
ਖੂਨਦਾਨ ਇੱਕ ਮਹਾਨ ਦਾਨ ਹੈ। ਸਾਡੇ ਦਿੱਤੇ ਖੂਨ ਦੇ ਕਤਰੇ ਜਿਹੜੇ ਹੈਗੇ ਆ, ਉਹ ਕਿਸੇ ਲੋੜਵੰਦ ਦੀ ਜਿਹੜੀ ਹੈ ਜਾਨ ਬਚਾ ਸਕਦੇ ਨੇ।
ਪੰਜਾਹ ਸਾਲ ਦਾ ਮੈਂ ਹੋ ਗਿਆ, ਪੰਜਾਹ ਸਾਲ ਹੋਰ ਇਹਨੂੰ ਮੈਂ ਚਲਾਉਂਗਾ, ਮੈਂ ਸੌ ਸਾਲ ਤੋਂ ਪਹਿਲਾਂ ਮਰਨਾ ਨਹੀਂ।
ਕਿ ਆਪਣੀ ਇਬਾਦਤ ਦੇ ਨਾਲ ਨਾਲ ਲੋਕਾਂ ਨੂੰ ਪੰਜਾਬ ਦੇ ਵਿੱਚ ਇੱਕ ਵਾਰੀ ਫਿਰ ਹਰਿਆਲੀ ਲਿਆਉਣ ਦਾ ਸੁਨੇਹਾ ਦਿੱਤਾ ਜਾਵੇ।
ਤਾਂ ਮੇਰਾ ਵੀ ਦਿਲ ਕੀਤਾ ਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਖੂਨਦਾਨ ਕਰਨਾ ਸੀ, ਮੈਂ ਇੱਥੇ ਅੱਜ ਕਰਤਾ। ਸੋ ਅੱਜ ਫਸਟ ਟਾਈਮ ਕੀਤਾ, ਬੜਾ ਚੰਗਾ ਲੱਗਿਆ।
ਮੈਨੂੰ ਵਿਸ਼ਿਜ਼ ਦੇਣ ਆਏ ਨੇ, ਮੈਨੂੰ ਮੁਬਾਰਕਾਂ ਦੇਣ ਆਏ ਨੇ, ਮੈਨੂੰ ਆਪਣਾ ਪਿਆਰ ਦੇਣ ਆਏ ਨੇ ਤੇ ਇਸ ਪਿਆਰ ਦਾ ਮੈਂ ਮੁੱਲ ਮੋੜ ਨਹੀਂ ਸਕਦਾ।
ਖੂਨਦਾਨ ਮਹਾਦਾਨ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਜਦ ਖੂਨ ਦਈਦਾ ਹੈ ਨਾ, ਫਿਰ ਧਰਮ, ਜਾਤ, ਬਰਾਦਰੀ ਨਹੀਂ ਦੇਖੀਦੀ।
ਇਹ ਮੇਰੇ ਲਈ ਬਹੁਤ ਇੱਕ, ਜਿਵੇਂ ਕਹਿ ਲਓ ਵੀ ਬਰਥਡੇ ਤੇ ਬਹੁਤ ਵੱਡਾ ਗਿਫਟ ਆ ਕਿ ਸਾਡੇ ਕਾਰਪੋਰੇਸ਼ਨ ਦੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਬਲੱਡ ਡੋਨੇਟ ਕੀਤਾ ਤੇ ਉਹ ਮੇਰੇ ਇਸ ਪ੍ਰੋਗਰਾਮ ਤੇ ਆ ਕੇ ਕੀਤਾ।
ਖੂਨਦਾਨ ਜ਼ਰੂਰ ਕਰੋ, ਕਿਉਂਕਿ ਖੂਨ ਜਿਹੜਾ ਰਿਪਲੈਨਿਸ਼ ਹੁੰਦਾ ਰਹਿੰਦਾ ਹੈ ਤੇ ਤੁਹਾਡੇ ਖੂਨ ਦੇ ਨਾਲ ਕਿਸੇ ਦੀ ਜਾਨ ਬਚਦੀ ਹੈ, ਉਹ ਤੋਂ ਵੱਡਾ ਦਾਨ ਕੋਈ ਨਹੀਂ।
Jan Hetaishi, ਟੀ ਆਰ ਪੀ नहीं, भरोसा आपका।
ਇਹ ਉਪਰਾਲਾ ਮੇਰੇ ਯਾਰਾਂ ਦੋਸਤਾਂ ਵੱਲੋਂ, ਮੇਰੇ ਸੱਜਣਾ ਮਿੱਤਰਾਂ ਵੱਲੋਂ ਤੇ ਮੇਰੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਵੱਲੋਂ ਕੀਤਾ ਗਿਆ। ਮੈਂ ਉਹਨਾਂ ਦਾ ਬਹੁਤ ਰਿਣੀ ਹਾਂ ਔਰ ਇਸ ਉਪਰਾਲੇ ਤੋਂ ਮੈਂ ਇਹ ਸਿੱਖਿਆ ਵਾ ਕਿ ਮੈਂ ਇਹ ਉਪਰਾਲਾ ਆਪਣੇ ਹਰ ਬਰਥਡੇ ਤੇ ਇਹਨੂੰ ਇਦਾਂ ਹੀ ਕੰਟੀਨਿਊ ਕਰੂੰਗਾ। ਪੰਜਾਹ ਸਾਲ ਦਾ ਮੈਂ ਹੋ ਗਿਆ, ਪੰਜਾਹ ਸਾਲ ਹੋਰ ਇਹਨੂੰ ਮੈਂ ਚਲਾਉਂਗਾ, ਮੈਂ ਸੌ ਸਾਲ ਤੋਂ ਪਹਿਲਾਂ ਮਰਨਾ ਨਹੀਂ।
ਕਿੱਦਾਂ ਲੱਗ ਰਿਹਾ ਅੱਜ ਸਾਰੇ ਤੁਹਾਨੂੰ ਵਿਸ਼ਿਜ਼ ਦੇਣ ਆਏ ਨੇ, ਕਿੱਦਾਂ ਲੱਗ ਰਿਹਾ?
ਦੇਖੋ, ਇਹ ਇੱਕ ਅਲੱਗ ਤਰ੍ਹਾਂ ਦੀ ਖੁਸ਼ੀ ਆ ਕਿਉਂਕਿ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਪਹਿਲੀ ਜਮਾਤ ਤੋਂ ਲੈ ਕੇ ਜਿਹੜੇ ਮੇਰੇ ਸਾਥੀ ਰਹੇ ਨੇ ਤੇ ਹੁਣ ਨੌਕਰੀ ਤੱਕ ਜਿਹੜੇ ਮੇਰੇ ਸਾਥੀ ਨੇ, ਉਹ ਸਾਰੇ ਇੱਥੇ ਪਹੁੰਚੇ ਨੇ, ਮੈਨੂੰ ਮਾਣ ਬਖਸ਼ਿਆ ਉਹਨਾਂ ਨੇ, ਮੈਨੂੰ ਵਿਸ਼ਿਜ਼ ਦੇਣ ਆਏ ਨੇ, ਮੈਨੂੰ ਮੁਬਾਰਕਾਂ ਦੇਣ ਆਏ ਨੇ, ਮੈਨੂੰ ਆਪਣਾ ਪਿਆਰ ਦੇਣ ਆਏ ਨੇ ਤੇ ਇਸ ਪਿਆਰ ਦਾ ਮੈਂ ਮੁੱਲ ਮੋੜ ਨਹੀਂ ਸਕਦਾ। ਮੈਂ ਉਸ ਕੁਦਰਤ ਦਾ, ਸ- ਪਰਮਾਤਮਾ ਦਾ ਸ਼ੁਕਰ ਕਰਦਾ ਕਿ ਉਹਨਾਂ ਨੇ ਮੈਨੂੰ ਇੰਨੇ ਸੱਜਣ ਮਿੱਤਰ ਦਿੱਤੇ ਨੇ। ਹੋਰ ਸੱਜਣ ਮਿੱਤਰ ਜੁੜਦੇ ਗਏ ਨੇ, ਜਿੱਦਾਂ ਹੁਣ ਅੱਜ ਮੇਰੇ ਨਾਲ ਇਹ ਨਵੇਂ ਸੱਜਣ ਮੇਰੇ ਕਾਫਲੇ 'ਚ ਜੁੜੇ ਨੇ। ਪਰਮਾਤਮਾ ਇਦਾਂ ਹੀ ਪਿਆਰ ਵਧਾਉਂਦਾ ਰਹੇ। ਮੇਰਾ ਵੱਡਾ ਵੀਰ ਆ ਗਿਆ ਤੇ ਮੈਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ।
ਕਮਿਸ਼ਨਰ ਸਾਹਿਬ ਨੇ ਵੀ ਪਹਿਲੀ ਵਾਰ ਬਲੱਡ
ਹਾਂ, ਇਹ ਮੇਰੇ ਲਈ ਬਹੁਤ ਇੱਕ, ਜਿਵੇਂ ਕਹਿ ਲਓ ਵੀ ਬਰਥਡੇ ਤੇ ਬਹੁਤ ਵੱਡਾ ਗਿਫਟ ਆ ਕਿ ਸਾਡੇ ਕਾਰਪੋਰੇਸ਼ਨ ਦੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਬਲੱਡ ਡੋਨੇਟ ਕੀਤਾ ਤੇ ਉਹ ਮੇਰੇ ਇਸ ਪ੍ਰੋਗਰਾਮ ਤੇ ਆ ਕੇ ਕੀਤਾ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਅ, ਸਾਡੇ ਜਸਦੇਵ ਸੇਖੋਂ ਜੀ ਦਾ ਅੱਜ ਪੰਜਾਹਵਾਂ ਜਨਮ ਦਿਨ ਹੈ। ਅ, ਲੁਧਿਆਣਾ 'ਚ ਇਸ ਮੌਕੇ ਤੇ ਕੈਂਪ ਲਾਇਆ ਗਿਆ ਖੂਨਦਾਨ ਦਾ, ਲੇਕਿਨ ਅੱਛੀ ਗੱਲ ਹੈ ਕਿ ਨਾਲ ਬੂਟੇ ਜਿਹੜੇ ਆ ਉਹ ਵੰਡੇ ਜਾ ਰਹੇ ਆ। ਤੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬੀਆਂ ਨੂੰ ਕਿ ਖੂਨਦਾਨ ਦੇ ਨਾਲ ਨਾਲ ਹਰੇਕ ਜਗ੍ਹਾ ਸਾਰੇ ਧਾਰਮਿਕ ਸਥਾਨਾਂ ਨੂੰ ਵੀ ਚਾਹੀਦਾ ਹੈ ਕਿ ਆਪਣੀ ਇਬਾਦਤ ਦੇ ਨਾਲ ਨਾਲ ਲੋਕਾਂ ਨੂੰ ਪੰਜਾਬ ਦੇ ਵਿੱਚ ਇੱਕ ਵਾਰੀ ਫਿਰ ਹਰਿਆਲੀ ਲਿਆਉਣ ਦਾ ਸੁਨੇਹਾ ਦਿੱਤਾ ਜਾਵੇ। ਔਰ ਸੇਖੋਂ ਸਾਹਿਬ ਦੀ ਸ਼ਖਸੀਅਤ ਕਿਉਂਕਿ ਲੁਧਿਆਣਾ 'ਚ ਇੱਕ ਭਰਾ ਵਰਗੀ ਹੈ ਅ, ਤੇ ਹਰੇਕ ਸਮੁਦਾਇ ਦੇ ਨਾਲ ਉਹਨਾਂ ਦੇ ਬਹੁਤ ਨੇੜੇ ਦੇ ਤਾਲੁਕਾਤ ਨੇ ਤੇ ਮੈਂ ਸਮਝਦਾ ਇੱਕ ਚੰਗਾ ਉਪਰਾਲਾ ਕੀਤਾ ਹੈ। ਇਹ ਉਪਰਾਲਾ ਹਰ ਸਾਲ ਜਿਹੜਾ ਹੋਣਾ ਚਾਹੀਦਾ।
ਖੂਨਦਾਨ ਕੈਂਪ ਦੀ ਗੱਲ ਕਰੀਏ ਤਾਂ ਖੂਨਦਾਨ ਮਹਾਦਾਨ ਕਿਹਾ ਜਾਂਦਾ ਜੀ।
ਖੂਨਦਾਨ ਮਹਾਦਾਨ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਜਦ ਖੂਨ ਦਈਦਾ ਨਾ, ਫਿਰ ਧਰਮ, ਜਾਤ, ਬਰਾਦਰੀ ਨਹੀਂ ਦੇਖੀਦੀ ਤੇ ਜਿਹਨੂੰ ਚਾਹੀਦਾ ਉਹ ਵੀ ਧਰਮ, ਜਾਤ, ਬਰਾਦਰੀ ਨਹੀਂ ਦੇਖਦਾ। ਇਸ ਲਈ ਜਿਹੜੇ ਦਾਨ ਹੈ, ਉਹਨਾਂ 'ਚ ਮਹਾਨ ਦਾਨ ਹਮੇਸ਼ਾ ਤੋਂ ਖੂਨਦਾਨ ਹੀ ਜਿਹੜਾ ਉਹ ਰਹੇਗਾ ਜੀ।
ਚਾਹੋਗੇ, ਅੱਜ ਇੱਕ ਨੇਕ ਉਪਰਾਲਾ ਕੀਤਾ ਗਿਆ ਜਨਮ ਦਿਨ ਦੇ ਉੱਪਰ ਸੇਖੋਂ ਸਾਹਿਬ ਦੇ ਵੱਲੋਂ, ਕੀ ਕਹਿਣਾ ਚਾਹੋਗੇ?
ਅੱਜ ਜਸਦੇਵ ਸੇਖੋਂ ਜੀ ਦੇ ਪੰਜਾਹਵੇਂ ਜਨਮ ਦਿਨ ਦੇ ਮੌਕੇ ਤੇ ਉਹਨਾਂ ਦੇ ਦੋਸਤਾਂ ਨੇ ਔਰ ਨਾਲ ਮਾਰਸ਼ਲ ਏਡ ਫਾਊਂਡੇਸ਼ਨ, ਸਾਰਿਆਂ ਨੇ ਇੱਕ ਖੂਨਦਾਨ ਕੈਂਪ ਆਰਗੇਨਾਈਜ਼ ਕੀਤਾ। ਬੜਾ ਵਧੀਆ ਸੰਦੇਸ਼ ਦਿੱਤਾ ਹੈ ਸੁਸਾਇਟੀ ਦੇ ਵਿੱਚ। ਖੂਨਦਾਨ ਇੱਕ ਮਹਾਨ ਦਾਨ ਹੈ। ਸਾਡੇ ਦਿੱਤੇ ਖੂਨ ਦੇ ਕਤਰੇ ਜਿਹੜੇ ਹੈਗੇ ਆ, ਉਹ ਕਿਸੇ ਲੋੜਵੰਦ ਦੀ ਜਿਹੜੀ ਹੈ ਜਾਨ ਬਚਾ ਸਕਦੇ ਨੇ। ਸੋ ਅ, ਮੈਂ ਵੀ ਜਦੋਂ ਵੇਖਿਆ ਕਿ ਮਾਹੌਲ ਬੜਾ ਵਧੀਆ ਹੈ ਤੇ ਤੁਹਾਡੇ ਵਰਗੇ ਦੋਸਤਾਂ ਨੇ ਵੀ ਕਿਹਾ ਕਿ ਤੁਸੀਂ ਇਸ 'ਚ ਭਾਗ ਭਾਗ ਲਓਗੇ, ਤਾਂ ਮੇਰਾ ਵੀ ਦਿਲ ਕੀਤਾ ਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਖੂਨਦਾਨ ਕਰਨਾ ਸੀ, ਮੈਂ ਇੱਥੇ ਅੱਜ ਕਰਤਾ। ਸੋ ਅੱਜ ਫਸਟ ਟਾਈਮ ਕੀਤਾ, ਬੜਾ ਚੰਗਾ ਲੱਗਿਆ ਐਂਡ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਵੀ ਇਹ ਦਾਨ ਦੇਣ, ਕਿਉਂਕਿ ਇਹਦੇ ਤੋਂ ਵੱਡਾ ਦਾਨ ਕੋਈ ਨਹੀਂ ਹੈ ਔਰ ਜਿਹਦੇ ਨਾਲ ਕਿਸੇ ਆਦਮੀ ਦੀ ਲੋੜਵੰਦ ਦੀ ਜਾਨ ਬਚ ਸਕਦੀ ਹੈ, ਉਸ ਤੋਂ ਵੱਡਾ ਦਾਨ ਕੋਈ ਨਹੀਂ ਹੈ।
ਕੀ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਜਨਮ ਦਿਨ ਪਾਰਟੀਆਂ ਕਰਕੇ ਮਨਾਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਅਜਿਹੇ ਮੌਕੇ ਤੁਹਾਡੇ ਲਾਈਫ ਦੇ ਜਿਹੜੇ ਕਰੂਸ਼ੀਅਲ ਮੌਕੇ ਨੇ, ਉਹ ਤੁਸੀਂ ਅ, ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਭਾਗ ਲੈ ਕੇ ਮਨਾਓ। ਚੰਗੀ ਐਕਟੀਵਿਟੀਜ਼, ਚੰਗੀ ਸੋਚ ਬਣੇਗੀ ਇਸ ਤਰੀਕੇ ਇਹਦੇ ਨਾਲ। ਸੋ ਮੈਂ ਸਾਰੇ ਹੀ ਨੌਜਵਾਨ ਵਰਗ ਨੂੰ ਅਪੀਲ ਕਰਦਾ ਕਿ ਨਸ਼ਿਆਂ ਤੋਂ ਦੂਰ ਰਹੋ ਔਰ ਸਪੋਰਟਸ ਐਕਟੀਵਿਟੀਜ਼ ਭਾਗ ਲਓ ਔਰ ਖੂਨਦਾਨ ਜ਼ਰੂਰ ਕਰੋ, ਕਿਉਂਕਿ ਖੂਨ ਜਿਹੜਾ ਰਿਪਲੇਨਿਸ਼ ਹੁੰਦਾ ਰਹਿੰਦਾ ਹੈ ਤੇ ਤੁਹਾਡੇ ਖੂਨ ਦੇ ਨਾਲ ਕਿਸੇ ਦੀ ਜਾਨ ਬਚਦੀ ਹੈ, ਉਹ ਤੋਂ ਵੱਡਾ ਦਾਨ ਕੋਈ ਨਹੀਂ।
ਸਰ, ਅੱਗੇ ਮੌਨਸੂਨ ਸੀਜ਼ਨ ਆ ਰਿਹਾ, ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ ਨੇ ਸ਼ਹਿਰ ਵਿੱਚ?
ਆ ਦੇਖੋ, ਸ਼ਹਿਰ ਦੇ ਵਿੱਚ ਸਭ ਤੋਂ ਵੱਡਾ ਸਾਡਾ ਪ੍ਰੋਬਲਮ ਆਉਂਦੀ ਹੈ ਬੁੱਢਾ ਨਾਲਾ ਦੇ ਵਿੱਚ। ਸੋ ਬੁੱਢਾ ਨਾਲਾ ਦੀ ਸਫਾਈ ਜਿਹੜੀ, ਉਹਦੇ ਵਿੱਚ ਪੋਕਲੇਨਸ ਲੱਗੀਆਂ ਨੇ। ਤਕਰੀਬਨ ਦੋਵਾਂ ਕੌਂਸਟੀਚੁਐਂਸੀ, ਤਿੰਨਾਂ ਕੌਂਸਟੀਚੁਐਂਸੀ ਦੇ ਵਿੱਚ ਪੋਕਲੇਨਸ ਲੱਗੀਆਂ, ਜਿਹੜੀਆਂ ਸਫਾਈ ਕਰ ਰਹੀ, ਗਾਰ ਕੱਢ ਰਹੀ ਹੈ। ਅੰਦਰ ਸਿਟੀ ਦੇ ਵਿੱਚ ਵੀ ਜਿਹੜੇ ਮੇਨ ਸੀਵਰ ਹੈਗੇ, ਉਹਨਾਂ ਵਿੱਚ ਵੀ ਅ, ਜਿਹੜੀ ਅਸੀਂ ਸੁਪਰ ਸਕਰਸ ਦੇ ਨਾਲ ਮਸ਼- ਅ, ਜਿਹੜੀ ਉਹ ਚੱਲ ਰਹੀ ਹੈ ਸਾਡੀ। ਇਸ ਤੋਂ ਇਲਾਵਾ ਜਿਹੜੀਆਂ ਰੋਡ ਗਲੀਜ਼ ਹੈਗੀਆਂ ਨੇ, ਉਹਨਾਂ ਨੂੰ ਵੀ ਸਫਾਈ ਦੇ ਨਾਲ ਨਾਲ ਕੰਮ ਚੱਲ ਰਿਹਾ, ਤਾਂ ਜੋ ਬਾਰਿਸ਼ ਦਾ ਪਾਣੀ ਜਿਹੜਾ ਉਹ ਸੀਵਰ ਦੇ ਵਿੱਚ ਚਲਾ ਜਾਵੇ।